ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ ਨਾ, ਖਾਸ ਕਰਕੇ ਜਿਹੜੀਆਂ ਸਿੱਖ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਚਾਹੇ ਉਹ ਅਕਾਲੀ ਦਲ ਬਾਦਲ ਹੈਗਾ, ਚਾਹੇ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਹੈਗੇ ਆ, ਤੇ ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਇੱਕ ਵਾਰਿਸ ਪੰਜਾਬ ਦੀ ਜਿਹੜੀ ਅਕਾਲੀ ਦਲ ਹੈਗਾ, ਇਹਨਾਂ ਵੱਲੋਂ ਸਿਰਫ ਇਸ ਬਾਰੇ ਜਿਹੜੇ ਇਸ ਤਰ੍ਹਾਂ ਦੇ ਵੱਡੇ ਆਪਣ ਸਿੱਖ ਕੌਮ ਨਾਲ ਪਿਛਲੇ ਦਸ ਸਾਲਾਂ 'ਚ ਘਟਨਾਵਾਂ ਹੋਈਆਂ ਜਾਂ ਵਾਪਰੀਆਂ ਨੇ, ਉਹਨਾਂ ਬਾਰੇ ਸਿਰਫ ਇਹ ਬਿਆਨਬਾਜ਼ੀ ਦੀ ਹੀ ਸਿਆਸਤ ਕਰਦੇ ਹੈਗੇ ਆ, ਜਦ ਕਿ ਔਨ ਗਰਾਊਂਡ ਕੋਈ ਇਹਨਾਂ ਵੱਲੋਂ ਇਸ ਦੇ ਮਤਲਬ ਕਿ ਜਿਹੜੇ ਇਸ ਤਰ੍ਹਾਂ ਦੇ ਇਸ਼ੂਜ਼ ਹੈਗੇ ਆ, ਇਹਨਾਂ ਪ੍ਰਤੀ ਕੋਈ ਸੀਰੀਅਸਨੈਸ ਦਿਖਾਉਣ ਨੂੰ ਕੋਈ ਵੀ ਜਿਹੜੀ ਸਿੱਖ ਪੋਲੀਟੀਕਲ ਪਾਰਟੀ ਹੈਗੀ ਆ, ਉਹ ਮਤਲਬ ਕਿ ਇਸ ਬਾਰੇ ਬਿਲਕੁਲ ਖਾਮੋਸ਼ ਰਹਿੰਦੀ ਹੈਗੀ ਆ। ਸਿਰਫ ਆਪਣਾ ਜੋ ਵੀ ਉਹਨਾਂ ਨੇ ਬਿਆਨ ਕਰਨਾ ਹੈਗਾ ਜਾਂ ਆਪਣਾ ਸਟੈਂਡ ਕਰਨਾ ਹੈਗਾ, ਉਹ ਸਿਰਫ ਬਿਆਨਬਾਜ਼ੀ ਤੱਕ ਹੀ ਸੀਮਤ ਰਹਿ ਗਿਆ ਹੈਗਾ। ਈਵਨ ਕਿ ਜਿਹੜੇ ਐਕਟਿੰਗ ਮੁੱਖ ਸੇਵਾਦਾਰ ਹੈਗੇ akal takhat ਸਾਹਿਬ ਦੇ, ਉਹਨਾਂ ਨੇ ਵੀ ਜਿੰਨੀਆਂ ਜਦ ਦੇ ਉਹ ਬਣੇ ਹੈਗੇ ਆ, ਉਹਨਾਂ ਨੇ ਕਿਸੇ ਵੀ ਆਪਣੀ ਤਕਰੀਰ ਵਿੱਚ ਉਹਨਾਂ ਨੇ ਸਿੱਖ ਪੋਲੀਟੀਕਲ ਪਾਰਟੀਆਂ ਨੂੰ, ਖਾਸ ਕਰਕੇ ਅਕਾਲੀ ਦਲ ਬਾਦਲ ਨੂੰ, ਇਹ ਕਦੇ ਵੀ ਆਦੇਸ਼ ਨਹੀਂ ਦਿੱਤੇ ਕਿ ਉਹ ਇਸ ਤਰ੍ਹਾਂ ਦੇ ਸੈਂਸਿਟਿਵ ਇਸ਼ੂ ਬਾਰੇ ਕੋਈ ਕਿਸੇ ਤਰ੍ਹਾਂ ਦੀ ਐਜੀਟੇਸ਼ਨ ਸ਼ੁਰੂ ਕਰਨ ਜਾਂ ਇਸ ਬਾਰੇ ਜੇ ਉਹ ਸੀਰੀਅਸ ਹੈਗੇ ਆ ਤਾਂ ਇਸ ਨੂੰ ਗਰਾਊਂਡ ਤੇ ਆ ਕੇ ਇਸ ਇਸ਼ੂ ਬਾਰੇ ਆਪਣੀ ਸੰਜੀਦਗੀ ਦਿਖਾਵੇ। ਪਰ ਕੋਈ ਸ- ਮਤਲਬ ਕਿ ਆਪਾਂ ਇੰਨੇ ਚਿਰ ਤੋਂ ਦੇਖ ਰਹੇ ਹੈਗੇ ਆ, ਸਿਰਫ ਤੇ ਸਿਰਫ ਬਿਆਨਬਾਜ਼ੀ ਚੱਲ ਰਹੀ ਹੈਗੀ ਆ। ਚਾਹੇ ਜਿਹੜੇ ਹੋਰ ਪੰਜਾਬ ਨਾਲ ਰਿਲੇਟਡ ਇਸ਼ੂਜ਼ ਹੈਗੇ ਆ, ਚਾਹੇ ਚੰਡੀਗੜ੍ਹ ਦਾ ਇਸ਼ੂ ਆ, ਚਾਹੇ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਆ, ਤੇ ਹੁਣ ਜਿਹੜੀ ਰੀਸੈਂਟ ਘਟਨਾ ਹੋਈ ਹੈਗੀ ਦਸ ਪੱਤਰਕਾਰਾਂ ਦੇ ਨਾਲ, ਜਿਨ੍ਹਾਂ ਦੇ ਖਿਲਾਫ ਇੱਕ ਗਲਤ ਕੇਸ ਪੰਜਾਬ ਗਵਰਨਮੈਂਟ ਨੇ ਦਰਜ ਕੀਤਾ ਹੈਗਾ, ਉਹਨਾਂ ਦੇ ਮਤਲਬ ਕਿ ਜਿਹੜੀ ਪ੍ਰੋਟੈਸਟ ਹੋਇਆ ਸੀ ਚੰਡੀਗੜ੍ਹ ਦੇ ਵਿੱਚ ਸਤਾਰਾਂ ਸੈਕਟਰ 'ਚ, ਉੱਥੇ ਵੀ ਸਿਰਫ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਵੱਲੋਂ ਉਹ ਜਿਹੜਾ ਮਤਲਬ ਕਿ ਉੱਥੇ ਇਕੱਠ ਹੋਇਆ ਸੀਗਾ, ਉੱਥੇ ਜਾ ਕੇ ਆਪਣੇ ਸਿਰਫ ਹਾਜ਼ਰੀ ਜਿਹੜੀ ਲਵਾਈ ਹੈਗੀ ਆ, ਉਹ ਆਪਣੀ ਇੱਕ ਪੋਲੀਟੀਕਲ ਸਪੀਚ ਰਾਹੀਂ ਲਵਾਈ ਹੈਗੀ ਆ। ਉਸ ਤੋਂ ਇਲਾਵਾ ਇਹਨਾਂ ਨੇ ਕੋਈ ਵੀ ਕੋਈ ਕਦਮ ਨਹੀਂ ਚੱਕਿਆ ਹੈਗਾ ਜਿਹਦੇ ਰਾਹੀਂ ਉਹ ਪੰਜਾਬ ਗਵਰਨਮੈਂਟ ਦੀਆਂ ਇਸ ਗਲਤ ਨੀਤੀਆਂ ਨੂੰ ਪਬਲਿਕ ਵਿੱਚ ਚੈਲੰਜ ਕਰ ਸਕਣ।